ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੌਰਵ ਛਾਬੜਾ ਹੈ ਜੀ।
ਸਰ, ਜਿਹੜੇ ਤੁਹਾਡੇ ਵਾਰਦਾਤ ਤੇ ਕੀ ਹੋਇਆ ਇਹਦਾ?
ਮੈਂ ਮਸਤੀ ਨਾਲ ਕੰਮ ਕਰ ਰਿਹਾ ਸੀ ਦੁਕਾਨ ਤੇ, ਪਤਾ ਨਹੀਂ ਕਿਆ ਹੋਇਆ, ਇੱਕਦਮ ਹਫੜਾ ਦਫੜੀ ਮਚੀ, ਚਾਰ ਪੰਜ ਜਾਣੇ ਤਲਵਾਰਾਂ ਚੱਕ ਕੇ ਆ ਗਏ। ਮੈਂ ਦੇਖਿਆ, ਮੈਂ ਇੱਧਰ ਗਿਆ, ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਰੁਕੇ ਨਹੀਂ। ਦੋ ਬੰਦਿਆਂ ਨੇ ਇੱਥੋਂ ਹਮਲਾ ਕੀਤਾ, ਦੋ ਨੇ ਉੱਥੋਂ ਹਮਲਾ ਕੀਤਾ। ਫਿਰ ਮੈਂ ਆਪਣੇ ਬਚਾਉਣ ਵਾਸਤੇ ਹੱਥ ਨਾਲ ਤਲਵਾਰ ਵੀ ਫੜੀ ਇੱਕ ਮੁੰਡੇ ਦੀ, ਤਲਵਾਰ ਗਿਰੀ ਥੱਲੇ, ਮੈਂ ਤਲਵਾਰ ਚੱਕਣ ਗਿਆ, ਉਹਨਾਂ ਨੇ ਮੇਰੇ ਤੇ ਫਿਰ ਦੁਬਾਰਾ ਹਮਲਾ ਕਰਤਾ।
ਇਹ ਕਿੱਥੇ ਦੀ ਵਾਰਦਾਤ ਹੈ, ਕਿੱਥੇ ਹੋਈ ਹੈ ਤੁਹਾਡਾ?
ਕਾਲਕਾ ਰੋਡ ਤੇ ਹੈ ਜੀ ਮੇਰੀ ਦੁਕਾਨ। ਮੇਰੀ ਦੁਕਾਨ ਨੂੰ ਤਾਂ 5-6 ਸਾਲ ਹੋ ਗਏ, ਪਹਿਲੇ ਵੀ ਇਸੀ ਰੋਡ ਤੇ ਸੀ, ਉਹ 10 ਸਾਲ ਪੁਰਾਣੀ, 15 ਸਾਲ ਹੋ ਗਏ ਮੈਨੂੰ ਕਾਲਕਾ ਰੋਡ ਤੇ।
ਠੀਕ ਹੈ ਜੀ।
ਸਾਰੇ ਮੇਰੇ ਜਾਣ ਪਛਾਣ ਦੇ ਹੀ ਹੈ ਕਾਲਕਾ ਰੋਡ ਤੇ।
ਨਹੀਂ, ਕੌਣ ਸੇ ਬੰਦੇ, ਕੋਈ ਜਾਣਦੇ ਹੋ ਕਿਸੇ ਨੂੰ?
ਇੱਕ ਮੁੰਡਾ ਮੇਰੇ ਕੋਲ ਕੰਮ ਕਰਦਾ ਸੀ, ਮੁਸਲਮਾਨ ਸੀ ਮੁੰਡਾ, ਮੈਂ ਗਲਤੀ ਨਾਲ ਰੱਖ ਤਾਂ ਲਿਆ, ਉਹੀ ਮੁੰਡੇ ਨੇ ਨਾਲ ਦੁਕਾਨ ਕਰੀ ਜੀ। 1.5 ਸਾਲ ਤੋਂ ਪਰੇਸ਼ਾਨ ਕਰ ਰਿਹਾ। ਉਹ ਇਸ ਗੱਲ ਤੋਂ ਪਰੇਸ਼ਾਨ ਕਰ ਰਿਹਾ ਵੀ ਮੈਂ ਹਿੰਦੂ ਦੀ ਦੁਕਾਨ ਬੰਦ ਕਰਾਵਾਂ। ਉਹ ਸਿਰਫ ਹਿੰਦੂ ਹੋਣ ਦੇ ਨਾਤੇ ਮੇਰੇ ਨਾਲ ਖੁੰਦਕ ਰੱਖੀ ਬੈਠਾ ਸੀ। ਤੇ ਬਸ ਕਦੀ ਵੀ ਮੈਂ ਕੰਮ ਕਰਦਾ, ਬਾਹਰ ਖੜ੍ਹ ਕੇ ਗਾਲਾਂ ਕੱਢਣੀਆਂ, ਮੈਂ ਕੁਛ ਨਹੀਂ ਕਿਹਾ ਉਹਨੂੰ। 1.5 ਸਾਲ ਤੋਂ ਬੜਾ ਪਰੇਸ਼ਾਨ ਕਰਿਆ ਹੋਇਆ ਸੀ ਉਹਨੇ। ਤੇ ਹੁਣ ਇੱਕ ਮੂੰਹ ਤੇ ਰੁਮਾਲ ਬੰਨ੍ਹ ਕੇ ਆਏ ਸੀ ਸਾਰੇ ਦੇ ਸਾਰੇ, ਪੰਜ ਛੇ ਜਾਣੇ ਸੀ, ਛੇ ਦੇ ਛੇ ਹੱਥਾਂ ਵਿੱਚ ਤਲਵਾਰਾਂ ਸੀ ਉਹਨਾਂ ਦੇ।
ਜਿਹੜਾ ਮੁੰਡੇ ਨੇ ਤਾਂ ਤੁਸੀਂ ਜਾਣਦੇ ਹੋ, ਉਹਦਾ ਨਾਮ ਵਗੈਰਾ, ਕਿੱਥੇ ਰਹਿਣ ਵਾਲਾ ਹੈ?
ਉਹ ਮੁਸਲਿਮ ਹੈ ਜੀ, ਉਹ ਯੂਪੀ ਤੋਂ ਆਇਆ ਹੋਇਆ ਤੇ ਹੁਣ ਗੋਬਿੰਦ ਕਲੋਨੀ ਰਹਿੰਦਾ। ਇੱਕ ਸਾਲ ਉਹਨੇ ਮੇਰੇ ਕੋਲ ਕੰਮ ਕਰਿਆ, 1.5 ਸਾਲ ਹੋ ਗਿਆ ਹੁਣ ਨਾਲ ਵਾਲੇ ਪੜੋਸੀ ਕੋਲ ਬਿਲਕੁਲ ਜੜ 'ਚ ਦੁਕਾਨ ਖੋਲ੍ਹ ਕੇ ਬੈਠਾ।
ਕਿਸ ਚੀਜ਼ ਦਾ ਕੰਮ ਸਿੱਖਿਆ ਤੁਹਾਡੇ ਕੋਲ ਕਰਦੇ ਸੀ?
ਮੇਰਾ ਸਟਿੱਕਰਾਂ ਦਾ, ਨੰਬਰ ਪਲੇਟਾਂ ਦਾ ਕੰਮ ਹੈ ਜੀ। ਤੇ ਇੱਕ ਸਾਲ ਉਹਨੇ ਮੇਰੇ ਕੋਲ ਲਗਾਇਆ ਤੇ ਉਸ ਤੋਂ ਬਾਅਦ ਮੈਨੂੰ ਇਸ ਬੰਦੇ ਨੇ ਕੰਮ ਨਹੀਂ ਕਰਨ ਦਿੱਤਾ ਜੀ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਇਹ ਜੀ ਮੁਸਲਮਾਨ ਕੌਮ ਦਾ ਬੰਦਾ ਹੈ, ਇਹ ਤਾਂ ਮੇਰੇ ਬਹੁਤ ਕਿਵੇਂ ਕਰੀਏ, ਮੇਰੇ ਤਾਂ ਸਮਝ ਨਹੀਂ ਆ ਰਿਹਾ। ਮੈਂ ਤਾਂ ਇਹੀ ਕਹਿੰਦਾ ਵੀ ਅੱਜ ਹਮਲਾ ਮੇਰੇ ਤੇ ਹੋਇਆ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋਏਗਾ। ਮੈਂ ਇਕੱਲਾ ਦੁਕਾਨ ਤੇ, ਮੇਰੇ ਕੋਲ ਕੋਈ ਮੁੰਡਾ ਨਹੀਂ ਹੈ ਜੀ, ਕੋਈ ਕੁਛ ਨਹੀਂ, ਮੈਂ ਇਕੱਲਾ ਦੁਕਾਨ ਤੇ। ਜੇ ਪੰਜ ਛੇ ਬੰਦੇ ਫਿਰ ਆ ਕੇ ਆਏ ਤਾਂ ਮੈਨੂੰ ਮਾਰਨ ਸੀ, ਉਹਨਾਂ ਦੀ ਪੂਰੀ ਪਲੈਨਿੰਗ ਸੀ ਵੀ ਇਸ ਬੰਦੇ ਨੂੰ ਅੱਜ ਖਤਮ ਕਰ ਦੇਣਾ। ਇਹ ਤਾਂ ਮੈਨੂੰ ਰੋਡ ਤੇ ਜਾਂਦੇ ਇੱਕ ਬੰਦੇ ਨੇ, ਪਤਾ ਨਹੀਂ ਪਰਮਾਤਮਾ ਦਾ ਰੂਪ, ਮੈਨੂੰ ਕਹਿੰਦਾ ਉਰੇ ਤੋਂ ਭੱਜ ਜਾ। ਮੈਂ ਸਾਹਮਣੇ ਗਿਆ, ਆਪਣੇ ਕਿਸੇ ਖਾਸ ਬੰਦੇ ਕੋਲ ਭੱਜ ਕੇ ਗਿਆ, ਖੂਨੋ ਖੂਨ ਹੋਇਆ ਹੋਇਆ ਮੈਂ। ਮੈਂ ਉਸ ਬੰਦੇ ਨੂੰ ਕਿਹਾ, ਮੈਂ ਕਿਹਾ ਫੋਨ ਮਿਲਾਓ, ਮੇਰਾ ਫੋਨ ਵੀ ਤੋੜਤਾ, ਮੇਰੇ ਫੋਨ ਤੇ ਵੀ ਤਲਵਾਰਾਂ ਵੱਜੀਆਂ ਇੱਕ ਦੋ, ਮੇਰਾ ਫੋਨ ਵੀ ਖਤਮ। ਮੈਂ ਕਿਹਨੂੰ ਫੋਨ ਮਿਲਾਵਾਂ, ਕਿਹਨੂੰ ਨਾ ਮਿਲਾਵਾਂ। ਇਹ ਤਾਂ ਮੇਰਾ ਕਿਸੇ ਨੇ ਸਾਥ ਦਿੱਤਾ, ਮੈਂ ਇੱਕ ਅੱਧਾ ਨੰਬਰ ਪਤਾ ਸੀ ਉਹਨੂੰ, ਮੈਂ ਉਹਦੇ ਫੋਨ ਤੋਂ ਫੋਨ ਮਿਲਾਇਆ, ਤਾਂ ਜਾ ਕੇ ਥੋੜ੍ਹਾ ਉਹਨੇ ਮੈਨੂੰ ਹੋਸਪਿਟਲ ਲੈ ਕੇ ਆਇਆ, ਐਡਮਿਟ ਕਰਿਆ।
ਇਹ ਕਿੰਨੇ ਵਜੇ ਦੀ ਗੱਲ ਹੋਈ ਹੈ ਤੁਹਾਡੇ ਨਾਲ?
ਇਹ ਐਗਜ਼ੈਕਟ 7:40 ਮਿੰਟ ਦੀ। ਮੈਂ 7:45 ਮਿੰਟ ਤੇ ਮੋਟਰਸਾਈਕਲ ਦੇਣਾ ਸੀ ਟੇਪ ਕਰਕੇ। ਉਹ ਟੇਪ ਬਸ ਖਤਮ ਹੋਣ ਵਾਲੀ ਸੀ, ਮੈਂ ਬਾਹਰ ਮਸਤੀ ਨਾਲ ਟੇਪ ਲਾ ਰਿਹਾ ਤੇ ਪਤਾ ਨਹੀਂ ਕਿੱਥੋਂ ਆਏ ਚਾਰ ਪੰਜ ਜਣੇ, ਸਾਰਿਆਂ ਨੇ ਤਲਵਾਰਾਂ ਚੱਕੀਆਂ ਹੋਈਆਂ। ਕੋਈ ਨਾਲ ਲੱਗਿਆ ਨਹੀਂ ਮੈਨੂੰ ਬਚਾਉਣ ਵਾਸਤੇ। ਅਗਲੇ ਸੋਚਦੇ ਹੋਣੇ ਵੀ ਹਥਿਆਰ ਰੱਖੇ ਹੋਏ ਆ, ਕੀ ਪਤਾ ਸਾਡਾ ਹੀ ਨਾ ਕੰਮ ਖਤਮ ਕਰ ਦੇਵੇ। ਇਸ ਕਰਕੇ ਕੋਈ ਮੇਰੇ ਨਾਲ ਨਹੀਂ ਲੱਗਿਆ, ਮੈਨੂੰ ਉੱਥੋਂ ਭੱਜਣਾ ਪੈ ਗਿਆ, ਤਾਂ ਮੇਰੀ ਜਾਨ ਬਚੀ, ਨਹੀਂ ਤਾਂ ਅੱਜ ਮੈਨੂੰ ਨਹੀਂ ਲੱਗਦਾ ਸੀ ਮੈਂ ਬਚ ਪਾਉਂਦਾ।
ਇਹ ਜੇ ਤੁਸੀਂ ਕਹਿ ਰਹੇ ਪੰਜ ਸੱਤ ਬੰਦੇ ਸੀਗੇ, ਇਹ ਮੁਸਲਮਾਨ ਸੀਗੇ, ਕੌਣ ਸੀਗੇ ਨਾਲ ਉਹਦੇ?
ਇੱਕ ਤਾਂ ਜੀ ਮੇਰੇ ਕੋਲ ਜਿਹੜਾ ਮੁੰਡਾ ਲੱਗਿਆ ਸੀ ਉਹ ਮੁਸਲਮਾਨ ਹੈ, ਬਾਕੀਆਂ ਦੀ ਪਛਾਣ ਨਹੀਂ ਹੈ। ਸਾਰਿਆਂ ਨੇ ਮੂੰਹ ਤੇ ਰੁਮਾਲ ਬੰਨੇ ਹੋਏ ਸੀ, ਪਰ ਖੁੰਖਾਰ ਵਾਂਗ ਹਮਲਾ ਕੀਤਾ। ਉਹ ਕਸਟਮਰ ਦੇ ਮੋਟਰਸਾਈਕਲ ਤੇ ਵੀ ਤਲਵਾਰਾਂ ਮਾਰੀਆਂ ਉਹਨਾਂ ਨੇ, ਜਿਹਦੀ ਟੇਪ ਮੈਂ ਲਾ ਰਿਹਾ, ਨਵਾਂ ਮੋਟਰਸਾਈਕਲ ਸੀ ਉਹਦਾ।